ਜਿਹੜੀਆਂ ਕੁੜੀਆਂ ਕਹਿੰਦੀਆਂ ਹੁਣ ਆਪਾਂ ਨਹੀਂ ਸੂਟ ਸਾਟ ਪਾਉਣੇ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਜੀਨ ਦੀਆਂ ਪੈਂਟਾਂ ਨਾਲ ਟੀ-ਸ਼ਰਟਾਂ ਨਹੀਂ ਪਾਉਣੀਆਂ, ਲਓ ਵੀ ਉਹਨਾਂ ਦੇ ਲਈ ਖੁਸ਼ਖਬਰੀ, ਤੁਹਾਡੇ ਲਈ ਲਿਆਏ ਅਸੀਂ Coat Set.
ਕੁੜਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ, ਪਿਓਰ ਕਾਟਨ ਦਾ ਕੁੜਤਾ ਆ ਚੁੱਕਾ ਹੈਗਾ, ਕਿੰਨੇ ਕਿੰਨੇ ਠੰਡੇ ਸਟੱਫ ਆ ਚੁੱਕੇ ਹੈਗੇ ਆ। ਆਪਾਂ ਜਿਹੜਾ ਮਾਰਕੀਟ ਮਿਲਦਾ 800 ਦਾ, ਆਪਾਂ ਦੇਣਾ 400 ਤੇ 50 ਰੁਪਏ ਵਿੱਚ।
ਇਹ ਵੀ ਤੁਹਾਨੂੰ ਅਸੀਂ ਜੀ ਸਿਰਫ ਤੇ ਸਿਰਫ ਦੇ ਦੇਣਾ 656 ਚ। ਦੇਖੋ, ਗਰਮੀਆਂ ਦਾ ਟਾਈਮ ਹੋਵੇ, ਟੀ-ਸ਼ਰਟਾਂ ਦਿਖਾਈ ਜਾਂਦਾ, ਗੱਲ ਨਹੀਂ ਬਣਦੀ ਆ। ਦੇਖੋ, ਬਾਜ਼ਾਰ ਦੇ ਵਿੱਚ ਜਾਓਗੇ 800 900, ਸਾਡੇ ਕੋਲ 200 250 ਤੋਂ ਸ਼ੁਰੂ ਹੋ ਜਾਂਦੀ ਆ। ਇਹ ਤੁਹਾਨੂੰ ਆਪਾਂ 356 ਦੇ ਦਿਆਂਗੇ।
ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਗਏ। ਤੁਸੀਂ ਜੀਨ ਨਾਲ ਪਾਉਣੇ ਆ, ਲੈਗੀ ਨਾਲ ਪਾਉਣੇ, ਜੈਗੀ ਨਾਲ ਪਾਉਣੇ, ਤੁਸੀਂ ਲੈ ਕੇ ਜਾ ਸਕਦੇ ਸਿਰਫ 600 ਤੇ 6 ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈ, ਨਾਲੇ ਧਾਗੇ ਦਾ ਕੰਮ ਕੀਤਾ ਹੈਗਾ ਤੇ ਨਾਲ ਦੇਖੋ ਬਟਨ ਵੀ ਕਿੰਨੇ ਕਿੰਨੇ ਟੌਰੀ ਲੱਗੇ ਹੈਗੇ ਆ ਤੇ ਨਾਲ ਦੇਖੋ ਇਹਦੇ ਕਿੰਨੇ ਕਿੰਨੇ ਵਧੀਆ ਲੋਅਰ ਆ ਚੁੱਕੇ ਹੈਗੇ। MRP ਹੈਗਾ 800 ਤੇ 99 ਰੁਪਏ, ਆਪਾਂ ਤੁਹਾਨੂੰ ਸਿਰਫ ਦੇਣਾ ਸਿਰਫ 600 ਤੇ 6 ਰੁਪਏ ਵਿੱਚ।
ਤੇ ਹਰ ਇੱਕ ਤਰ੍ਹਾਂ ਦਾ ਸਾਈਜ਼ ਤਾਂ ਹੈਗਾ, ਰੇਟ ਵੀ ਬਹੁਤ ਜੈਨੂਅਨ ਇੱਥੇ ਹੈਗਾ। ਇਹ ਰੇਟ ਕਿੰਨਾ ਹੋਊਗਾ ਬਾਜ਼ਾਰ 'ਚ? 1000 ਜਾਂ 1200 ਹੋਣਾ ਨਾ, ਇਦੂੰ ਘੱਟ ਤਾਂ ਨਹੀਂ ਹੋਊਗਾ। ਤੁਸੀਂ ਚੈੱਕ ਕਰ ਲਓ, 1000 1200 ਵਾਲਾ ਨਾਈਟ ਸੂਟ ਅਸੀਂ ਦੇ ਦੇਣਾ ਤੁਹਾਨੂੰ ਸਿਰਫ 438 ਰੁਪਏ 'ਚ।
ਦੱਸੋ ਕੀ ਰੇਟ ਹੋਊਗਾ ਇਹਦਾ?
ਇਹ ਬਾਈ ਜੀ 800 900 ਦਾ ਹੋ ਜਾਊਗਾ।
ਹਾਂਜੀ।
800 900 ਦਾ ਹੋ ਜਾਊਗਾ।
800 ਬਾਹਰ ਦਿੰਦੇ ਆ, ਆਪਾਂ ਦੇਣਾ 500 ਤੇ 94 ਰੁਪਏ 'ਚ ਭਾਜੀ। ਜੀਨਾਂ ਦੀ ਲੋੜ ਹੈਗੀ ਜੋ ਜੀਨਾਂ ਵੀ ਲੈ ਕੇ ਜਾ ਸਕਦੇ। ਦੇਖੋ ਤੁਹਾਨੂੰ ਸਾਈਜ਼ ਖੁੱਲੇ ਡੁੱਲੇ ਮਿਲਣੇ ਹੈਗੇ, ਕੱਟੀ ਪੱਟੀ ਪਸੰਦ ਕਰਦੇ ਹੈਗੇ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ।
ਜਿਹੜੀਆਂ ਕੁੜੀਆਂ ਕਹਿੰਦੀਆਂ ਹੁਣ ਆਪਾਂ ਨਹੀਂ ਸੂਟ ਸਾਟ ਪਾਉਣੇ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਜੀਨ ਦੀਆਂ ਪੈਂਟਾਂ ਨਾਲ ਟੀ-ਸ਼ਰਟਾਂ ਨਹੀਂ ਪਾਉਣੀਆਂ, ਲਓ ਵੀ ਉਹਨਾਂ ਦੇ ਲਈ ਖੁਸ਼ਖਬਰੀ, ਤੁਹਾਡੇ ਲਈ ਲਿਆਏ ਅਸੀਂ Coat Set. Wada Depot ਦੇ ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਆ। ਇਹਦੇ ਵਿੱਚ ਤੁਸੀਂ ਦੇਖੋ, ਚਾਹੇ ਤੁਸੀਂ ਨਾਰਮਲ ਜਾਣਾ, ਚਾਹੇ ਤੁਸੀਂ ਪਾਰਟੀ ਵੇਅਰ ਲੈਣੇ ਆ, ਚਾਹੇ ਤੁਸੀਂ ਡੇਲੀ ਰੂਟੀਨ ਪਾਉਂਦੇ ਹੋ, ਚਾਹੇ ਤੁਸੀਂ ਸਕੂਲਾਂ ਕਾਲਜਾਂ ਜਾਣਾ, ਆਹ ਦੇਖੋ Coat Set ਆ ਗਿਆ ਜਿਹਦੇ ਰੇਟ ਬਾਜ਼ਾਰ ਨਾਲੋਂ ਬਿਲਕੁਲ ਅੱਧੇ ਕਰਤੇ ਆ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ ਗਏ ਆ। ਇਹ 'ਚ ਵੱਡੀ ਗੱਲ ਕੀ ਆ, ਹਰ ਇੱਕ ਕੁੜੀ ਲਈ ਸਾਈਜ਼, ਹਰ ਇੱਕ ਉਮਰ ਦੇ ਲਈ ਡਿਜ਼ਾਈਨ ਬਣ ਗਿਆ, ਚਾਹੇ ਤੁਸੀਂ ਮਿਡਲ ਏਜ ਹੋ, ਚਾਹੇ ਤੁਸੀਂ ਬਜ਼ੁਰਗ ਹੋ, ਚਾਹੇ ਕੁੜੀਆਂ ਲਈ। ਕੁੜੀਆਂ ਲਈ ਖਾਸ ਤੌਰ ਤੇ ਬਹੁਤ ਵੱਡੀ ਤਿਆਰੀ Wada Depot ਨੇ ਕਰ ਲਈ ਆ। ਬਾਈ ਜੀ, ਗਰਮੀਆਂ ਦੇ ਦਿਨ ਆ ਗਏ ਆ, ਸੋ Coat Set ਤਾਂ ਮੈਂ ਦਿਖਾਤੇ, ਮੈਨੂੰ ਪਤਾ ਇਹਦੇ ਵਿੱਚ ਡਿਜ਼ਾਈਨ ਤੁਹਾਡੇ ਕੋਲ 100 ਤੋਂ ਉੱਪਰ ਹੈਗਾ।
ਹਾਂਜੀ।
ਇਸ ਤੋਂ ਇਲਾਵਾ ਕੁੜਤਿਆਂ ਵਿੱਚ ਵੀ ਮੈਨੂੰ ਦਿਖਾਓ ਨਵਾਂ ਕੁਛ ਆਇਆ ਤਾਂ।
ਭਾਜੀ ਆ ਦੇਖੋ ਭਾਈ, ਕੁੜਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ, ਪਿਓਰ ਕਾਟਨ ਦਾ ਕੁੜਤਾ ਆ ਚੁੱਕਾ ਹੈਗਾ, ਕਿੰਨੇ ਕਿੰਨੇ ਠੰਡੇ ਸਟੱਫ ਆ ਚੁੱਕੇ ਹੈਗੇ ਆ। ਆਪਾਂ ਜਿਹੜਾ ਮਾਰਕੀਟ ਮਿਲਦਾ 800 ਦਾ, ਆਪਾਂ ਦੇਣਾ 400 ਤੇ 50 ਰੁਪਏ ਵਿੱਚ। ਇੱਥੇ ਤੁਹਾਨੂੰ ਰੰਗ ਡਿਜ਼ਾਈਨ ਸਾਰੇ ਮਿਲਣੇ ਹੈਗੇ ਆ, ਜਿਹੜੇ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ, ਜਿਹੜੇ ਤੁਸੀਂ ਮਰਜ਼ੀ ਚ ਕਲਰ ਲੈ ਕੇ ਜਾ ਸਕਦੇ ਹੈਗੇ ਆ। ਇੰਨੇ ਤੁਹਾਨੂੰ ਅਲੱਗ-ਅਲੱਗ ਚ ਪ੍ਰਿੰਟ ਮਿਲਣੇ ਹੈਗੇ, ਅਲੱਗ-ਅਲੱਗ ਤੁਹਾਨੂੰ ਸਟਾਈਲ ਮਿਲਣੇ ਹੈਗੇ। ਪੂਰੀ ਬਾਜ ਦਾ ਵੀ ਆ ਚੁੱਕਾ ਹੈਗਾ, ਇਹਦੇ ਵਿੱਚ ਸ਼ਾਰਟ ਵੀ ਆ ਚੁੱਕੇ ਹੈਗੇ, ਲੌਂਗ ਵੀ ਆ ਚੁੱਕੇ ਹੈਗੇ। ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਜੇ ਤੁਸੀਂ ਇਸ ਤੋਂ ਵਧੀਆ ਪਸੰਦ ਕਰਦੇ ਹੈਗੇ, ਧਾਗੇ ਦਾ ਕੰਮ ਕੀਤਾ ਹੈ, ਤੁਸੀਂ ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡਾਂ, ਸਿਰਫ ਆਪਾਂ ਦੇਣਾ 600 ਤੇ 19 ਰੁਪਏ ਵਿੱਚ। ਤਾਂ ਕੋ 500 ਤੋਂ 62 ਰੁਪਏ ਸ਼ੁਰੂ ਹੋ ਜਾਂਦੇ। ਇਹਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨਿੰਗ ਆ ਚੁੱਕੀ। ਦੇਖੋ ਕਿੰਨੇ ਕਿੰਨੇ ਸੋਬਰ ਪੀਸ ਆ ਚੁੱਕੇ ਭਾਜੀ, ਕਲਰ ਬਹੁਤ ਸੋਹਣੇ ਆ।
ਬਈ ਕਮਾਲ ਦੀ ਗੱਲ ਆ, ਰੰਗ ਬਹੁਤ ਜ਼ਿਆਦਾ ਸੋਹਣੇ ਹੈਗੇ ਆ, ਕੱਪੜਾ ਦਾ ਬਹੁਤ ਜ਼ਿਆਦਾ ਸੋਹਣਾ, ਧਾਗੇ ਦੀ ਕਢਾਈ ਕੱਢੀ ਆ। ਬਾਜ਼ਾਰ 'ਚ 1650 ਰੁਪਈਆ, 1700 ਰੁਪਈਆ, ਇੱਥੇ 656, ਮਤਲਬ ਭਾਜੀ 1000 ਰੁਪਏ ਦਾ ਫਰਕ ਪਾਤਾ ਤੁਸੀਂ।
ਭਾਜੀ ਬਾਹਰ ਕਰਦੇ ਆ, ਮੱਥਾ ਦੇਖ ਕੇ ਬਿੰਦੀ ਲਾਉਂਦੇ ਆ, ਪਰ Wada Depot ਉਹ ਕੰਮ ਹੈ ਨਹੀਂ, ਚਾਹੇ ਕੋਈ ਬੱਚਾ ਚਾਹੇ ਕੋਈ ਸਿਆਣਾ ਆ, ਤੁਹਾਨੂੰ ਇੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲਣੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਡਿਜ਼ਾਈਨਰ ਤੁਹਾਨੂੰ ਪੀਸ ਮਿਲਣੇ Wada Depot ਵਿੱਚ, ਸਾਈਜ਼ ਤੁਹਾਨੂੰ ਸਾਰੇ ਮਿਲਣੇ ਹੈਗੇ ਆ। ਇਹ ਵੀ ਦੇਖੋ ਕਿੰਨਾ ਸੋਹਣਾ ਸਾਈਜ਼ ਆ।
ਹੁਣ ਆ ਵੀ ਇੱਕ ਚੈੱਕ ਕਰ ਲਓ। ਦੇਖੋ ਨਾ, ਤੁਸੀਂ ਲੌਂਗ ਦੇ ਵਿੱਚ ਦੇਖੋ, ਚਾਹੇ ਇਹ ਤਾਂ ਇਹਨੂੰ ਤੁਸੀਂ ਫਰੋਕ ਕਹਿ ਲਓ, ਚਾਹੇ ਤੁਸੀਂ ਇਹਨੂੰ ਕੁੜਤਾ ਕਹਿ ਲਓ, ਜੋ ਮਰਜ਼ੀ ਨਾਮ ਦੇ ਲਓ। ਵੱਡੀ ਗੱਲ ਇਹ ਆ ਵੀ ਸਾਈਜ਼ ਤੁਸੀਂ ਚੈੱਕ ਕਰੋ, ਰੰਗ ਤੁਸੀਂ ਚੈੱਕ ਕਰੋ, ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਸੋਹਣੇ। ਆਹ ਦੇਖੋ ਜੀ, ਜੇ ਤੁਸੀਂ ਨਾ ਵੀਰਵਾਰ ਨੂੰ ਪਾਰਟੀ ਤੇ ਜਾਣਾ ਤੇ ਆਹ ਰੰਗ ਦੇਖੋ ਕਿੰਨਾ ਸੋਹਣਾ ਹੈਗਾ, ਇਹਦੇ ਵਿੱਚ ਵੀ ਤੁਹਾਡੇ ਲਿਆਂਦੇ ਆ। ਹੁਣ ਮੈਂ ਰੇਟ ਵੀ ਤੁਸੀਂ ਕਹਿੰਦੇ ਹੋ ਰੇਟ ਵੀ ਦੱਸੀ ਆਓ, ਇਹ ਵੀ ਤੁਹਾਨੂੰ ਅਸੀਂ ਜੀ ਸਿਰਫ ਤੇ ਸਿਰਫ ਦੇ ਦੇਣਾ 656 ਚ। ਝੂਠ ਆਪਾਂ ਬੋਲਦੇ ਨਹੀਂ, ਰੇਟ ਲਿਖ ਕੇ ਲਾਇਆ। ਆਹ ਦੇਖੋ 656 ਦੇ ਵਿੱਚ ਇਸ ਤੋਂ ਇਲਾਵਾ ਤੁਸੀਂ ਆਹ ਦੇਖੋ, ਬਹੁਤ ਸੋਹਣੇ ਡਿਜ਼ਾਈਨ। ਬਾਈ ਜੀ, ਇਹ ਚੀਜ਼ਾਂ ਤਾਂ ਕੈਨੇਡਾ ਅਮਰੀਕਾ ਦੇਖੀ ਦੀਆਂ ਹੁੰਦੀਆਂ ਜਦੋਂ ਬਲੈਤੀਏ ਜਾਂ ਬਲੈਤਣਾ ਪਾ ਕੇ ਬਾਹਰ ਦੀਆਂ ਕੁੜੀਆਂ ਜਾਂ ਲੇਡੀਜ਼ ਪਾਉਂਦੀਆਂ ਸੀ ਨਾ, ਪਰ ਤੁਸੀਂ ਪੰਜਾਬ ਦੇ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਆਮ ਕੁੜੀਆਂ ਲਈ, ਆਮ ਬੀਬੀਆਂ ਲਈ ਟੌਰੀ ਚੀਜ਼ਾਂ ਲਿਆ ਕੇ ਰੱਖਤੀਆਂ।
ਭਾਜੀ, Wada Depot ਦਾ ਕ੍ਰੇਜ਼ੀ ਇੰਨਾ ਹੈਗਾ, ਸਾਡੇ ਜਿਹੜੇ ਪੰਜਾਬ ਦੇ ਹੈਗੇ ਭੈਣ ਭਾਈ ਆ, ਉਹ ਤਾਂ ਇੱਥੇ ਸ਼ਾਪਿੰਗ ਕਰਦੇ ਹੈਗੇ ਆ। ਜਿਹੜੇ NRI ਆ, ਉਹਨਾਂ ਨੇ ਹਮਾਰਾ ਪਸੰਦੀਦਾ Wada Depot ਸ਼ੋਰੂਮ ਬਣ ਚੁੱਕਾ ਹੈਗਾ। ਉਹ ਵੀ ਸਿੱਧੇ ਡਾਇਰੈਕਟ Wada Depot ਹੀ ਆਉਂਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਪਤਾ Wada Depot ਵਿੱਚ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈ, ਕੋਈ ਘੱਟ ਵੱਧ ਕਰਨਾ ਨਹੀਂ ਪੈਂਦਾ ਭਾਜੀ, ਠੀਕ ਹੈ।
ਦੇਖੋ, ਗਰਮੀਆਂ ਦਾ ਟਾਈਮ ਹੋਵੇ, ਟੀ-ਸ਼ਰਟਾਂ ਦਿਖਾਈ ਜਾਂਦਾ, ਗੱਲ ਨਹੀਂ ਬਣਦੀ ਆ। ਦੇਖੋ, ਬਾਜ਼ਾਰ ਦੇ ਵਿੱਚ ਜਾਓਗੇ 800 900, ਸਾਡੇ ਕੋਲ 200-250 ਤੋਂ ਸ਼ੁਰੂ ਹੋ ਜਾਂਦੀ ਆ। ਇਹ ਤੁਹਾਨੂੰ ਆਪਾਂ 356 ਦੇ ਦਿਆਂਗੇ। ਆ ਵੀ ਦੇਖੋ, ਬਹੁਤ ਸੋਹਣਾ, ਇਹਦੇ ਵਿੱਚ ਬਾਹਾਂ ਤੁਹਾਡੀਆਂ ਲੰਬੀਆਂ ਆ, ਡਿਜ਼ਾਈਨ ਸੋਹਣਾ ਬਣ ਗਿਆ। ਆ ਵੀ ਤੁਸੀਂ ਚੈੱਕ ਕਰੋ, ਮਤਲਬ ਕੁੜੀਆਂ ਦੇ ਲਈ ਗਰਮੀਆਂ ਦੇ ਕੱਪੜੇ ਦੀ ਫੁੱਲ ਤਿਆਰੀ ਕਰ ਲਈ ਆ। ਜੇ ਕੋਈ ਕਹੇ ਫੁੱਲ ਬਾਜੂ ਚਾਹੀਦੀ, ਫੁੱਲ ਬਾਜੂ ਸਾਡੇ ਕੋਲ ਹੈਗੀ ਆ। ਜੇ ਕੋਈ ਕਹੇ ਹਾਫ ਬਾਜੂ ਚਾਹੀਦੀ, ਹਾਫ ਬਾਜੂ ਚਾਹੀਦੀ ਆ, ਤੇ ਉਹ ਵੀ ਸਾਡੇ ਕੋਲ ਹੈਗੀ ਆ। ਸਾਈਜ਼ ਇਹਦੇ ਵਿੱਚ ਹਰ ਤਰ੍ਹਾਂ ਦੇ ਤੁਹਾਨੂੰ ਆਪਾਂ ਦੇ ਦੇਣੇ ਆ।
ਆ ਦੇਖੋ, ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਗਏ। ਤੁਸੀਂ ਜੀਨ ਨਾਲ ਪਾਉਣੇ ਆ, ਲੈਗੀ ਨਾਲ ਪਾਉਣੇ, ਜੈਗੀ ਨਾਲ ਪਾਉਣੇ, ਤੁਸੀਂ ਲੈ ਕੇ ਜਾ ਸਕਦੇ ਸਿਰਫ 600 ਤੇ 6 ਰੁਪਏ ਵਿੱਚ। ਇਹ ਚ ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ। ਤੁਸੀਂ ਹੈਲਦੀ ਆ, ਤੁਸੀਂ ਸਲਿਮ ਆ, ਆਪਣੀ ਸਾਈਜ਼ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੈਗੇ ਆ। ਹਰ ਤਰ੍ਹਾਂ ਦੇ ਤੁਹਾਨੂੰ ਅਲੱਗ-ਅਲੱਗ ਚ ਆਰਟੀਕਲ ਮਿਲਣੇ ਹੈਗੇ ਆ।
ਸੋ ਜਿੰਨੇ ਵੀ ਤੁਸੀਂ ਬਾਜ਼ਾਰ 'ਚ ਸੂਟਾਂ ਦੀ ਸਮਾਈ ਕਰਾਉਣੇ ਹੋ ਹਨਾ, ਕੱਪੜਾ ਲੈਂਦੇ ਹੋ, ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ, ਪਰ ਉਦੋਂ ਸਸਤੇ ਦੇਖੋ ਪਲਾਜੋ ਸੂਟ ਵੀ ਆ ਗਏ ਲੇਡੀਜ਼ ਦੇ ਲਈ, ਕੁੜੀਆਂ ਦੇ ਨਾਲ ਨਾਲ ਲੇਡੀਜ਼ ਦੇ ਲਈ। ਦੇਖੋ, ਤਾਈਆਂ, ਚਾਚੀਆਂ, ਮੰਮੀਆਂ, ਮਾਸੀਆਂ, ਭੂਆ, ਉਹਨਾਂ ਦੇ ਲਈ ਵੀ ਚੀਜ਼ਾਂ ਲਿਆਂਦੀਆਂ। ਜੇ ਆਪਾਂ ਕੁੜੀਆਂ ਮਾਡਰਨ ਬਣਾਉਣੀਆਂ ਤਾਂ ਆਪਾਂ ਬੀਬੀਆਂ ਮਾਡਰਨ ਬਣਾਉਣੀਆਂ। ਹੁਣ ਤੁਸੀਂ ਘਰਾਂ ਦੇ ਵਿੱਚ ਪਾਉਣੇ ਜਾਂ ਤੁਸੀਂ ਬਾਜ਼ਾਰਾਂ ਜਾਣਾ, ਅੱਜ ਕੱਲ੍ਹ ਹਨਾ ਜਿਹੜੇ ਸ਼ਹਿਰੀ ਲੋਕ ਹੈਗੇ ਆ, ਉਹਨਾਂ ਨੂੰ ਚਾਹੀਦਾ ਹੁੰਦਾ ਵੀ ਸਾਨੂੰ ਕੋਈ ਵੱਖਰੀ ਚੀਜ਼ ਮਿਲਿਆ। ਦੇਖੋ, ਮੈਂ ਆਹ ਚੀਜ਼ ਦਿਖਾਉਣੀ ਚਾਹੁੰਦਾ, ਸੂਟਾਂ ਨਾਲੋਂ ਵੀ ਸੋਹਣੇ ਡਿਜ਼ਾਈਨਰ ਪਲਾਜੋ ਸੂਟ। ਇਦਾਂ ਦੀਆਂ ਚੀਜ਼ਾਂ ਤੁਸੀਂ ਆਮ ਦੇਖੇ ਨਹੀਂ, ਪਰ ਅਸੀਂ ਆਮ ਹੀ ਕਰਦੇ ਆ। ਆਹ ਵੀ ਤੁਸੀਂ ਚੈੱਕ ਕਰੋ, ਗਰਮੀਆਂ ਦੇ ਲਈ ਕਾਟਨ ਦੇ ਤੁਸੀਂ ਚੀਜ਼ਾਂ ਲੈਣੀਆਂ ਲੈ ਲਓ, ਜੇ ਤੁਸੀਂ ਪਾਰਟੀਆਂ ਲਈ ਲੈਣਾ ਪਾਰਟੀਆਂ ਲੈ ਲਓ। ਤੁਹਾਡੇ ਹਰ ਇੱਕ ਫੰਕਸ਼ਨ ਦੇ ਲਈ, ਹਰ ਇੱਕ ਜਗ੍ਹਾ ਜਿਹੜਾ ਪਾਉਣਾ ਕੱਪੜਾ, ਉਹਦੇ ਲਈ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਆ।
ਦੇਖੋ, ਨਾਈਟ ਸੂਟ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਦੇਖੋ, ਸ਼ਾਰਟ ਦੇ ਵਿੱਚ ਆ ਚੁੱਕੇ ਹੈਗੇ, ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ, ਕਿੰਨਾ ਕਿੰਨਾ ਸੋਹਣਾ ਵਰਕ ਆ ਚੁੱਕਾ ਹੈ, ਨਾਲੇ ਧਾਗੇ ਦਾ ਕੰਮ ਕੀਤਾ ਹੈਗਾ ਤੇ ਨਾਲ ਦੇਖੋ ਬਟਨ ਵੀ ਕਿੰਨੇ ਕਿੰਨੇ ਟੌਰੀ ਲੱਗੇ ਹੈਗੇ ਆ ਤੇ ਨਾਲ ਦੇਖੋ ਇਹਦੇ ਕਿੰਨੇ ਕਿੰਨੇ ਵਧੀਆ ਲੋਅਰ ਆ ਚੁੱਕੇ ਹੈਗੇ। MRP ਹੈਗਾ 800 ਤੇ 99 ਰੁਪਏ, ਆਪਾਂ ਤੁਹਾਨੂੰ ਸਿਰਫ ਦੇਣਾ ਸਿਰਫ 600 ਤੇ 6 ਰੁਪਏ ਵਿੱਚ। ਇਹ ਚ ਹਰ ਤਰ੍ਹਾਂ ਦੇ ਤੁਹਾਨੂੰ ਸਾਈਜ਼ ਮਿਲਣੇ ਹੈਗੇ, ਡਿਜ਼ਾਈਨ ਤੁਹਾਨੂੰ ਹਰ ਤਰ੍ਹਾਂ ਮਿਲਣੀ ਹੈਗੀ। ਦੇਖੋ, ਨਾਲੇ ਕਲਰ ਕਿੰਨੇ ਟੌਪ ਦੇ ਬਣੇ ਹੈਗੇ।
ਮੈਂ ਕਿਹਾ ਕੱਪੜਾ ਹੀ ਬਹੁਤ ਸੋਹਣਾ ਆ, ਮਲਮਲ ਦਾ ਕੱਪੜਾ ਆ। ਮਤਲਬ ਜੇ ਕੱਪੜਾ ਪਾਉਂਗੇ ਤਾਂ ਬਾਡੀ ਨੂੰ ਬੜਾ ਵਧੀਆ ਲੱਗੂਗਾ, ਕੱਪੜਾ ਇੰਨਾ ਜ਼ਿਆਦਾ ਸੁਪਰ ਕੁਆਲਿਟੀ ਦਾ ਹੈਗਾ। ਇਹਦੇ ਵਿੱਚ ਦੇਖੋ ਡਿਜ਼ਾਈਨ ਤੁਸੀਂ ਦੇਖੀ ਜਾਓ ਹਨਾ, ਰੰਗ ਦੇਖੀ ਜਾਓ। ਜੇ ਮੰਨ ਲਓ ਤੁਸੀਂ ਇਹ ਘਰ ਵੀ ਪਾਉਣੇ ਹੋ, ਨਾਈਟ ਸੂਟ ਵੀ ਪਾਉਣੇ ਹੋ, ਤੁਹਾਨੂੰ ਫੀਲਿੰਗ ਆਊਗੀ ਵੀ ਹਾਂ ਵੀ ਅਸੀਂ ਕੱਪੜੇ ਚੰਗੇ ਪਾਏ ਆ। ਤੇ ਹਰ ਇੱਕ ਤਰ੍ਹਾਂ ਦਾ ਸਾਈਜ਼ ਤਾਂ ਹੈਗਾ, ਰੇਟ ਵੀ ਬਹੁਤ ਜੈਨੂਅਨ ਇੱਥੇ ਹੈਗਾ। ਇਹ ਰੇਟ ਕਿੰਨਾ ਹੋਊਗਾ ਬਾਜ਼ਾਰ 'ਚ? 1000 ਜਾਂ 1200 ਹੋਣਾ ਨਾ, ਇਦੋਂ ਘੱਟ ਤਾਂ ਨਹੀਂ ਹੋਊਗਾ। ਤੁਸੀਂ ਚੈੱਕ ਕਰ ਲਓ, 1000 1200 ਦਾ ਨਾਈਟ ਸੂਟ ਅਸੀਂ ਦੇ ਦੇਣਾ ਤੁਹਾਨੂੰ ਸਿਰਫ 438 ਰੁਪਏ 'ਚ। ਚੱਕੋ, ਫੁੱਲ ਗਾਰੰਟੀ।
ਭਾਜੀ, ਤੁਸੀਂ ਕਿੰਨੇ ਦੱਸਿਆ ਹੈ?
438 ਬਾਈ ਜੀ।
ਆਹ ਦੇਖੋ, ਪਹਿਲਾਂ ਸਾਈਜ਼ ਛੋਟਾ ਸੀ, ਆਹ ਸਾਈਜ਼ ਵੱਡਾ ਹੋ ਗਿਆ। ਦੱਸੋ ਕੀ ਰੇਟ ਹੋਊਗਾ ਇਹਦਾ?
ਇਹ ਬਾਈ ਜੀ 800 900 ਦਾ ਹੋ ਜਾਊਗਾ।
ਹਾਂਜੀ, 800 ਬਾਹਰ ਦਿੰਦੇ ਆ, ਆਪਾਂ ਦੇਣਾ 500 ਤੇ 94 ਰੁਪਏ ਭਾਜੀ।
800 900 ਦਾ ਹੋ ਜਾਊਗਾ। ਅੱਛਾ,
ਇਹ ਟੀ-ਸ਼ਰਟ ਮੈਂ ਨਹੀਂ ਤੁਹਾਨੂੰ ਬਾਹਰ ਦਿੰਦੀ ਇਕੱਲੇ, ਆਪਾਂ ਤੁਹਾਨੂੰ ਸੂਟ ਦੇਣਾ ਪੂਰਾ।
ਬਿਲਕੁਲ, ਨਾਲੇ ਸਾਈਜ਼ ਵੱਡਾ ਹੋ ਗਿਆ, 594। ਇਸ ਤੋਂ ਬਾਅਦ ਤੁਸੀਂ ਲੋਅਰ ਲੈਣੇ ਆ, ਤੁਸੀਂ ਮਾਰਨਿੰਗ ਵਾਕ, ਈਵਨਿੰਗ ਵਾਕ, ਸੈਰ ਲਈ ਜਾਣਾ, ਤੁਸੀਂ ਜਿਮ 'ਚ ਜਾਣਾ ਜਾਂ ਤੁਸੀਂ ਨਾਰਮਲ ਹਨਾ ਘਰ ਦੇ ਵਿੱਚ ਪਾਉਣੇ ਲੋਅਰ। ਲੋਅਰ ਦੇ ਵਿੱਚ ਦੇਖੋ, ਆਹ ਕੁੜੀਆਂ ਅੱਜ ਕੱਲ੍ਹ ਚਾਹੁੰਦੀਆਂ ਵੀ ਸਾਨੂੰ ਇਦਾਂ ਦੀਆਂ ਚੀਜ਼ਾਂ ਮਿਲਣ। ਤੁਸੀਂ ਵੀਜ਼ੇ ਲੱਗ ਗਏ ਆ, ਤੁਸੀਂ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਤਾਂ ਵੀ ਤੁਸੀਂ ਸਾਡੇ ਕੋਲ ਆ ਜਾਓ। ਸਾਡੇ ਕੋਲ ਤੁਸੀਂ ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ, ਲੋਅਰ, ਟੌਪ। ਇਸ ਤੋਂ ਇਲਾਵਾ ਗੱਲ ਇੱਥੇ ਨਹੀਂ ਹੈਗੀ, ਸਾਡੇ ਕੋਲ ਦੇਖੋ ਗਰਮੀਆਂ ਦੀ ਚੀਜ਼ਾਂ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ। ਸਾਡੇ ਕੋਲ ਸਰਦੀਆਂ ਦੇ ਵਿੱਚ ਪਾਉਣ ਲਈ ਲੌਂਗ ਕੋਟ, ਜੈਕਟਾਂ, ਟਰੈਕ ਸੂਟ, ਬਹੁਤ ਜ਼ਿਆਦਾ ਵੈਰਾਈਟੀ ਆ ਸਾਡੇ ਕੋਲ। ਇਹ ਤੁਹਾਨੂੰ ਫਾਇਦਾ ਆ ਵੀ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਗਰਮੀਆਂ ਦੇ, ਸਰਦੀਆਂ ਦੇ ਸਾਰੇ ਕੱਪੜੇ ਮਿਲ ਜਾਣੇ ਆ, because ਤੁਸੀਂ ਹੋਰ ਦੁਕਾਨ ਤੇ ਜਾਂਦੇ ਹੋ ਜਾਂ ਤੁਹਾਨੂੰ ਗਰਮੀਆਂ ਦੀ ਵੈਰਾਈਟੀ ਮਿਲਦੀ ਜਾਂ ਸਰਦੀਆਂ ਦੀ। Wada Depot ਤੇ ਆ ਜਾਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ 365 ਦਿਨ ਪੂਰਾ ਸਾਲ ਇੱਥੇ ਮਿਲਦੀ ਆ।
ਆ ਦੇਖੋ, ਜੀਨਾਂ ਦੀ ਲੋੜ ਹੈਗੀ ਜੋ ਜੀਨਾਂ ਵੀ ਲੈ ਕੇ ਜਾ ਸਕਦੇ। ਦੇਖੋ, ਤੁਹਾਨੂੰ ਸਾਈਜ਼ ਖੁੱਲੇ ਡੁੱਲੇ ਮਿਲਣੇ ਹੈਗੇ, ਕੱਟੀ ਪੱਟੀ ਪਸੰਦ ਕਰਦੇ ਹੈਗੇ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਇਹ ਚ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆ ਚੁੱਕੀ ਤੁਹਾਡੇ ਵਾਸਤੇ। ਇੰਨੇ ਤੁਹਾਨੂੰ ਸਟਾਫ ਆ ਚੁੱਕੇ, ਨਾਲੇ ਪੂਰੇ ਸਟੈਚੂਅਲ ਪੀਸ ਹੈਗੇ, ਡਿਜ਼ਾਈਨਿੰਗ ਤੁਹਾਨੂੰ ਹਰ ਤਰ੍ਹਾਂ ਮਿਲਣੀ ਹੈਗੀ ਆ। ਤੁਸੀਂ ਲੈਗੀ ਪਸੰਦ ਕਰਦੇ ਆ, ਜੈਗੀ ਪਸੰਦ ਕਰਦੇ ਆ, ਜੀਨ ਪਸੰਦ ਕਰਦੇ ਹੈਗੇ, ਹਰ ਤਰ੍ਹਾਂ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ।
ਇਸ ਦੇ ਨਾਲ ਨਾਲ ਤੁਸੀਂ ਸ਼ਰਟਾਂ ਲੈਣੀਆਂ, ਦੇਖੋ ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ। ਅੱਜ ਅਸੀਂ ਤੁਹਾਨੂੰ ਜਸਟ ਟ੍ਰੇਲਰ ਦਿਖਾਇਆ ਆ, ਜਸਟ ਸੈਂਪਲ ਦਿਖਾਇਆ ਆ। ਤੁਹਾਡੀ ਮਨ ਦੀ ਕੋਈ ਵੀ ਚੀਜ਼ ਹੈਗੀ ਆ, ਤੁਸੀਂ ਜਿੱਦਾਂ ਦਾ ਵੀ ਕੱਪੜਾ ਲੈਣਾ ਚਾਹੁੰਦੇ ਹੋ, ਕੱਪੜਾ ਛੱਡੋ ਤੁਸੀਂ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਰੈਡੀਮੇਡ ਦੇ ਵਿੱਚ, ਮੁੰਡਿਆਂ ਦੇ ਲਈ ਸਾਰੀ ਰੈਡੀਮੇਡ ਦੇ ਵਿੱਚ ਵੈਰਾਈਟੀ ਸਾਡੇ ਕੋਲ ਹੈਗੀ ਆ। ਕੁੜਤੇ ਪਜਾਮੇ, ਕੋਟ ਪੈਂਟ ਤੱਕ ਹੈਗੇ ਆ, ਹੈਂਡਲੂਮ ਦਾ ਸਾਰਾ ਸਮਾਨ ਹੈਗਾ, ਬੱਚਿਆਂ ਦੇ ਸਾਰੇ ਕੱਪੜੇ ਹੈਗੇ ਆ, ਮਨਿਆਰੀ ਦਾ ਸਾਰਾ ਸਮਾਨ ਹੈਗਾ। ਮਤਲਬ ਸੂਈ ਤੋਂ ਜਹਾਜ਼ ਤੱਕ ਜੋ ਘਰ ਦੇ ਵਿੱਚ ਸਮਾਨ ਚਾਹੀਦਾ ਨਾ ਇੱਕ ਫੈਮਿਲੀ ਲਈ, ਇੱਕ ਕੰਪਲੀਟ ਫੈਮਿਲੀ ਸ਼ੋਰੂਮ ਆ। ਇੱਥੇ ਆ ਜਾਓ, ਚਾਰ ਮੰਜ਼ਿਲਾ ਸ਼ੋਰੂਮ ਆ। ਪੈਸੇ ਵੀ ਅਸੀਂ ਘੱਟ ਲੈਂਦੇ ਆ, ਵੈਰਾਈਟੀ ਦਿੰਦੇ ਅਸੀਂ ਬਹੁਤ ਜ਼ਿਆਦਾ ਆ। ਸਾਡੇ ਕੋਲ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਦਿੱਲੀ ਤੱਕ ਤੋਂ ਵੀ ਲੋਕ ਆ ਰਹੇ ਆ ਵਰਲਡ ਵਾਈਡ। ਚਾਹੇ ਤੁਸੀਂ ਇੰਗਲੈਂਡ, ਕੈਨੇਡਾ, ਅਮਰੀਕਾ ਦੀ ਗੱਲ ਕਰ ਲਓ, ਯੂਰਪ ਦੀ ਗੱਲ ਕਰ ਲਓ, ਸਵੇਰੇ 8 ਵਜੇ ਇੱਥੇ NRI ਆ ਜਾਂਦੇ ਆ, 10 ਵਜੇ ਤੱਕ ਸ਼ਾਪਿੰਗ ਕਰਕੇ ਚੱਲ ਜਾਂਦੇ ਆ। ਮਤਲਬ ਸਵੇਰੇ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।